ਧੰਨ ਏਥਾ ਗੋਬਿੰਦ ਗੁਣ ਗਾਏ।
gurdwara ਸਾਹਿਬ ਦੇ ਅੰਦਰ ਮੌਜੂਦ ਆ ਉਹ ਥਾਂ ਜਿੱਥੇ ਕਿ ਪਹਿਲਾਂ ਬਾਗ ਸੀ, ਹੁਣ gurdwara ਸਾਹਿਬ ਬਣਿਆ ਹੈ। ਇਸੇ ਬਾਗ ਦੇ ਵਿੱਚ ਇੱਕ ਖੂਹੀ ਵੀ ਬਣੀ ਹੋਈ ਹੈ ਤੇ ਬਾਗ ਵੀ ਹੈ। ਇਸੇ ਟਾਈਮ ਇੱਥੇ ਇਸੇ ਤਰੀਕੇ ਨਾਲ ਅੰਬਾਂ ਦੇ ਦਰਖਤ ਸੀਗੇ, ਇਸੇ ਤਰੀਕੇ ਨਾਲ ਇੱਕ ਵੱਡਾ ਬਾਗ ਸੀ। ਬਾਗ ਦੇ ਵਿੱਚ ਹੀ ਜਾ ਕੇ ਦੋਨਾਂ ਦਾ ਮਿਲਨ ਹੁੰਦਾ, ਦੋਨੋਂ ਜਾਣੇ ਗੁਰੂ ਗੋਬਿੰਦ ਸਿੰਘ ਜੀ ਤੇ ਗੁਰੂ ਤੇਗ ਬਹਾਦਰ ਜੀ ਇੱਕ ਦੂਜੇ ਨੂੰ ਮਿਲਦੇ ਨੇ। gurdwara ਸਾਹਿਬ ਦੇ ਅੰਦਰ ਮੌਜੂਦ ਆ ਉਹ ਥਾਂ ਜਿੱਥੇ ਕਿ ਪਹਿਲਾਂ ਬਾਗ ਸੀ, ਹੁਣ gurdwara ਸਾਹਿਬ ਬਣਿਆ ਆ, ਕਿਉਂਕਿ ਇਸੇ ਬਾਗ ਦੇ ਵਿੱਚ ਇੱਕ ਖੂਹੀ ਵੀ ਬਣੀ ਹੋਈ ਹੈ ਤੇ ਬਾਗ ਵੀ ਹੈ। ਇਸ ਸਮੇਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ। ਦੇਖੋ, ਹੁਣ ਬਹੁਤ ਸਾਰਾ ਹਾਲਾਂਕਿ ਇਹ ਬਦਲ ਚੁੱਕਿਆ, ਪਰ ਕਿਸੇ ਟਾਈਮ ਇੱਥੇ ਇਸੇ ਤਰੀਕੇ ਨਾਲ ਅੰਬਾਂ ਦੇ ਦਰਖਤ ਸੀਗੇ, ਇਸੇ ਤਰੀਕੇ ਨਾਲ ਇੱਕ ਵੱਡਾ ਬਾਗ ਸੀ। ਇਸ ਬਾਗ ਦੇ ਵਿੱਚ ਹੀ ਜਾ ਕੇ ਦੋਨਾਂ ਦਾ ਮਿਲਨ ਹੁੰਦਾ, ਦੋਨੋਂ ਜਾਣੇ ਗੁਰੂ ਗੋਬਿੰਦ ਸਿੰਘ ਜੀ ਤੇ ਗੁਰੂ ਤੇਗ ਬਹਾਦਰ ਜੀ ਇੱਕ ਦੂਜੇ ਨੂੰ ਮਿਲਦੇ ਨੇ। ਹਾਲਾਂਕਿ gurdwara ਸਾਹਿਬ ਦੇ ਆਲੇ ਦੁਆਲੇ ਉਸੇ ਤਰੀਕੇ ਨਾਲ ਬਾਗ ਹੈ। ਇਤਿਹਾਸਿਕ ਖੂਹ ਵੀ ਇੱਥੇ ਮੌਜੂਦ ਹੈ। ਇਹ ਖੂਹੀ ਆ ਜਿਹੜੀ ਤੁਹਾਨੂੰ ਇਸ ਸਮੇਂ ਇਤਿਹਾਸਿਕ ਅਸੀਂ ਦਿਖਾ ਰਹੇ ਹਾਂ। ਇਹ ਖੂਹੀ ਦੇ ਵਿੱਚੋਂ ਹੀ ਪਾਣੀ ਜਿਹੜਾ ਪੀਤਾ ਜਾਂਦਾ ਸੀ ਜਦ ਇੱਥੇ ਸੰਗਤਾਂ ਪੁੱਜਦੀਆਂ ਸਨ। ਇੱਥੇ ਬਹਿ ਕੇ ਗੁਰੂ ਗੋਬਿੰਦ ਸਿੰਘ ਜੀ, ਜਿਹੜੇ ਗੁਰੂ ਤੇਗ ਬਹਾਦਰ ਜੀ, ਉਹ ਪ੍ਰਵਚਨ ਕਰਿਆ ਕਰਦੇ ਸਨ। ਇੱਥੇ ਬਹਿ ਕੇ ਹੀ ਗੁਰੂ ਗੋਬਿੰਦ ਸਿੰਘ ਜੀ ਨਾਲ ਜਿਹੜਾ ਉਹਨਾਂ ਦਾ ਮੇਲ ਹੋਇਆ ਸੀ। ਸੋ ਇਹ ਪਵਿੱਤਰ ਖੂਹੀ ਆ ਜਿਹਦੇ ਦਰਸ਼ਨ ਤੁਹਾਨੂੰ ਅਸੀਂ ਕਰਾ ਰਹੇ ਹਾਂ ਗੁਰੂ ਕਾ ਬਾਗ gurdwara ਸਾਹਿਬ ਦੇ ਅੰਦਰ ਦੇ। ਸੋ ਇਹ ਤਸਵੀਰਾਂ ਨੇ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਹਾਲਾਂਕਿ ਇੱਥੇ ਸੰਗਤਾਂ ਇਸ ਖੂਹੀ ਦਾ ਹਜੇ ਵੀ ਜਲ ਪੀਂਦੀਆਂ ਨਜ਼ਰ ਆਉਂਦੀਆਂ ਨੇ। ਇਹ ਖੂਹੀ ਦੇ ਵਿੱਚੋਂ ਹਜੇ ਵੀ ਜਿਹੜਾ ਜਲ ਜਿਹੜਾ ਆਇਆ ਉਹ ਬਾਲਟੀਆਂ ਰਾਹੀਂ ਕੱਢਿਆ ਜਾਂਦਾ, ਬਾਹਰ ਭਰਿਆ ਜਾਂਦਾ, ਜਿੱਥੇ ਸੰਗਤਾਂ ਆ ਕੇ ਜਿਹੜੀਆਂ ਜਲ ਪੀਂਦੀਆਂ ਨੇ, ਕਿਉਂਕਿ ਇਹ ਖੂਹੀ ਜਿਹੜੀ ਉਸ ਬਾਗ ਦੇ ਵਿੱਚ ਮੌਜੂਦ ਆ ਜਿੱਥੇ ਬੈਠ ਕੇ ਸੰਗਤਾਂ ਨੂੰ ਦਰਸ਼ਨ ਦਿਆ ਕਰਦੇ ਸਨ ਗੁਰੂ ਤੇਗ ਬਹਾਦਰ ਸਾਹਿਬ, ਜਿੱਥੇ ਬੈਠ ਕੇ ਉਸ ਪਰਮਾਤਮਾ ਦੀ ਉਸਤਤ ਕਰਿਆ ਕਰਦੇ ਸਨ, ਨਾਮ ਜਪਿਆ ਕਰਦੇ ਸਨ। ਉਹ ਥਾਂ ਹੈ, ਉਹ ਪਵਿੱਤਰ ਖੂਹੀ ਆ ਜਿਹਦਾ ਜਲ ਜਿਹੜਾ ਆ ਇੱਥੇ ਭਰਿਆ ਜਾਂਦਾ, ਜਿਹਦਾ ਜਲ ਇੱਥੋਂ ਆਖਿਰਕਾਰ ਸੰਗਤਾਂ ਲੈਂਦੀਆਂ ਨਜ਼ਰ ਆਉਂਦੀਆਂ।
ਇਹ ਜਿਹੜਾ ਖੂਹ ਹੈਗਾ, ਜਦੋਂ ਨੌਵੇਂ ਪਾਤਸ਼ਾਹ ਜੀ ਇਸ ਸਥਾਨ ਵਿਖੇ ਆਏ, ਉਹਨਾਂ ਦੇ ਚਰਨ ਪੈਂਦੇ ਬਾਗ ਹਰਾ ਭਰਾ ਹੋ ਗਿਆ। ਇਹ ਜਿਹੜਾ ਬਾਗ ਸੀ ਰਹੀਮ ਬਖਸ਼ ਕਰੀਮ ਬਖਸ਼ ਨਵਾਬ ਦਾ ਸੀ। ਜਦੋਂ ਨਵਾਬ ਨੇ ਆਖਿਆ ਕਿ ਗੁਰੂ ਸਾਹਿਬ ਜੀ, ਸਾਡੇ ਜਿਹੜੇ ਬੇਗਮ ਹੈ ਨੇ ਉਹਨਾਂ ਨੂੰ ਕੁਸ਼ਟ ਰੋਗ ਤੋਂ ਪੀੜਿਤ ਨੇ ਤੇ ਸਾਡਾ ਕੋਈ ਸੰਤਾਨ ਔਲਾਦ ਨਹੀਂ ਹੈਗਾ, ਤਾਂ ਗੁਰੂ ਸਾਹਿਬ ਜੀ ਨੇ ਆਖਿਆ ਕਿ ਉਹਨਾਂ ਨੂੰ ਲੈ ਕੇ ਆਓ। ਜਦੋਂ ਲੈ ਕੇ ਆਏ ਤਾਂ ਗੁਰੂ ਸਾਹਿਬ ਜੀ ਨੇ ਆਖਿਆ ਇਸ ਖੂਹ ਦੇ ਜਲ ਨਾਲ ਇਸ਼ਨਾਨ ਕਰਾਓ। ਜਦੋਂ ਇਹ ਖੂਹ ਦੇ ਨਾਲ ਇਸ਼ਨਾਨ ਕਰਾਏ ਤਾਂ ਉਹਨਾਂ ਦਾ ਰੋਗ ਦੂਰ ਹੋ ਗਿਆ। ਤਾਂ ਗੁਰੂ ਸਾਹਿਬ ਜੀ ਇੱਥੇ ਨਾਮਦਾਨ ਅਤੇ ਇਸ਼ਨਾਨ ਦਾ ਵਰ ਦਿੱਤੇ ਨੇ।
ਇਸ ਖੂਹ ਦੇ ਜਲ ਦੇ ਨਾਲ ਸੱਤਵੀਂ ਦੇ ਸੱਤਵੀਂ 12 ਸੱਤਵੀਂ ਜੋ ਵੀ ਇਸ਼ਨਾਨ ਕਰਨਗੇ, ਜਿਨ੍ਹਾਂ ਦੇ ਘਰਾਂ ਵਿੱਚ ਕੋਈ ਔਲਾਦ ਨਹੀਂ, ਉਹਨਾਂ ਨੂੰ ਸੰਤਾਨ ਦੀ ਪ੍ਰਾਪਤੀ ਹੋਏਗੀ ਤੇ ਜਿਹੜੇ ਰੋਗੀ ਦੁਖੀ ਹੋਣਗੇ, ਉਹਨਾਂ ਦੇ ਰੋਗ ਦੁੱਖ ਦੂਰ ਹੋ ਜਾਣਗੇ। ਇਸ ਸਥਾਨ ਵਿਖੇ ਨੌਵੇਂ ਅਤੇ ਦਸਵੇਂ ਪਾਤਸ਼ਾਹ ਜੀ ਦਾ ਪਿਤਾ ਅਤੇ ਪੁੱਤਰ ਦਾ ਮਿਲਾਪ ਪਹਿਲੀ ਵਾਰ ਇਸੇ ਬਾਗ ਵਿਖੇ ਹੋਇਆ ਸੀਗਾ।
ਗੁਰੂ ਕਾ ਬਾਗ ਸ਼੍ਰੀ ਪਟਨਾ ਸਾਹਿਬ ਦੀ ਪਾਵਨ ਧਰਤੀ ਤੇ ਖੜੋਤੇ ਹੋਏ ਆ। ਇਹ ਉਹ ਸਥਾਨ ਹੈ ਜਿੱਥੇ ਪਹਿਲੀ ਵਾਰ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਤੇ ਗੁਰੂ ਗੋਬਿੰਦ ਸਿੰਘ ਜੀ ਦਾ ਮਿਲਾਪ ਹੋਇਆ। ਤੇ ਇਤਿਹਾਸ ਵਿੱਚ ਬੜੀ ਪਿਆਰੀ ਇੱਕ ਘਟਨਾ ਹੈ ਕਿ ਗੁਰੂ ਤੇਗ ਬਹਾਦਰ ਜੀ ਦੇ ਆਨੰਦ ਕਾਰਜ 1633 ਵਿੱਚ ਕਰਤਾਰਪੁਰ ਸਾਹਿਬ ਹੋਏ। ਉਹ ਤੋਂ ਬਾਅਦ ਜੇ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦੀ ਗੱਲ ਕਰਦੇ ਹਾਂ ਤਾਂ ਉਹਨਾਂ ਦਾ ਪ੍ਰਕਾਸ਼ 1666 ਵਿੱਚ ਸ਼੍ਰੀ ਹਰਿਮੰਦਰ ਜੀ ਪਟਨਾ ਵਿਖੇ ਹੋਇਆ, ਸਾਲਸਰਾਏ ਜੌਹਰੀ ਦੀ ਹਵੇਲੀ ਵਿੱਚ। ਉਸ ਵੇਲੇ ਗੁਰੂ ਤੇਗ ਬਹਾਦਰ ਪਾਤਸ਼ਾਹ ਢਾਕੇ ਵਿਖੇ ਸੀ ਪ੍ਰਚਾਰ ਲਈ। ਗੁਰੂ ਜੀ ਨੇ ਆਪਣੇ ਹੁਕਮਨਾਮੇ ਪਟਨਾ ਸਾਹਿਬ ਦੀ ਸੰਗਤ ਲਈ ਭੇਜੇ। ਪਰ ਇਹ ਜਿਹੜਾ ਸਥਾਨ ਹੈ ਇਸ ਲਈ ਮਹਾਨ ਪਵਿੱਤਰ ਬਣ ਜਾਂਦਾ ਹੈ ਕਿ ਗੁਰੂ ਤੇਗ ਬਹਾਦਰ ਜੀ ਨੂੰ ਆਪਣੇ ਪੁੱਤਰ ਦੇ ਜਦੋਂ ਦੀਦਾਰ ਕੀਤੇ ਪਹਿਲੀ ਵਾਰ, ਪਹਿਲੀ ਵਾਰ ਹੀ ਪੁੱਤਰ ਨੇ ਪਿਤਾ ਨੂੰ ਵੇਖਿਆ ਤੇ ਪਿਤਾ ਨੇ ਪੁੱਤਰ ਨੂੰ ਵੇਖਿਆ। ਤੇ ਇਹ ਵੀ ਇਤਿਹਾਸ ਵਿੱਚ ਆਉਂਦਾ ਵੀ ਇਹ ਬਾਗ ਜਿਹੜਾ ਸੀ ਇਸ ਮਿਲਾਪ ਦੀ ਜਿੱਥੇ ਗਵਾਹੀ ਭਰਦਾ ਹੈ, ਉੱਥੇ ਬਾਗ ਵੀ ਜਿਹੜਾ ਸੀ ਇੱਕ ਤਰ੍ਹਾਂ ਦੇ ਨਾਲ ਹਰਿਆ ਭਰਿਆ ਹੋ ਗਿਆ।
ਗੋਬਿੰਦ ਕੀ ਐਸੀ ਕਾਰ ਕਮਾਏ, ਗੋਬਿੰਦ ਕੀ ਐਸੀ ਕਾਰ ਕਮਾਏ।
gurdwara ਸਾਹਿਬ ਦੇ ਦਰਸ਼ਨ ਕਰਨ ਤੋਂ ਪਹਿਲਾਂ ਦਰਸ਼ਨ ਕਰਾਂਗੇ ਉਸ ਇਤਿਹਾਸਕ ਨਿੰਮ ਦੇ ਦਰਖਤ ਦੇ, ਜਿਸ ਨੂੰ ਦਾਤਣ ਸਾਹਿਬ ਨਾਲ ਜਾਣਿਆ ਜਾਂਦਾ। ਗੁਰੂ ਤੇਗ ਬਹਾਦਰ ਜੀ ਨੇ ਦਾਤਣ ਕਰਦਿਆਂ ਹੋਇਆਂ ਇਸ ਦਾਤਣ ਨੂੰ ਧਰਤੀ 'ਚ ਗੱਡ ਦਿੱਤਾ ਸੀ ਤੇ ਉੱਥੇ ਆਪਣਾ ਕੜਾ ਵੀ ਰੱਖਿਆ ਸੀ ਤੇ ਆਖਿਰਕਾਰ ਉਹ ਦਾਤਣ ਦਾ ਇੱਕ ਪੂਰਾ ਨਿੰਮ ਦਾ ਦਰਖਤ ਬਣਦਾ। ਤੇ ਜਦ ਦਰਖਤ ਹੁਣ ਬਿਰਧ ਹੋ ਚੁੱਕਿਆ, ਟੁੱਟ ਕੇ ਜਿਹੜਾ ਉਹ ਗਿਰ ਚੁੱਕਿਆ, ਫੁੱਟ ਚੁੱਕਿਆ, ਤਾਂ ਉਸ ਤੋਂ ਬਾਅਦ ਇੱਥੇ ਜਿਹੜਾ ਆ ਉਹ ਕੜਾ ਜਿਹੜਾ ਇੱਥੋਂ ਨਿਕਲਿਆ ਸੀ ਉਹ ਅੰਦਰ ਮੌਜੂਦ ਹੈ। ਦਾਤਣ ਸਾਹਿਬ ਦੇ ਨਾਂ ਨਾਲ ਇਸ ਦਰਖਤ ਨੂੰ ਜਾਣਿਆ ਜਾਂਦਾ ਹੈ। ਬਹੁਤ ਬਿਰਧ ਅਵਸਥਾ ਹੋਣ ਦੇ ਕਾਰਨ ਆਖਿਰਕਾਰ ਇਹ ਜਿਹੜਾ ਦਰਖਤ ਉਹ ਗਿਰ ਚੁੱਕਿਆ ਹੈ, ਕਿਉਂਕਿ ਗੁਰੂ ਸਾਹਿਬ ਦੇ ਹੱਥੀਂ ਲਾਇਆ ਗਿਆ ਸੀ, ਪਰ ਹਰਾ ਭਰਾ ਹਜੇ ਵੀ ਨਜ਼ਰ ਆਉਂਦਾ, ਹਰੇ ਵੀ ਹਰਾ ਹੈ ਇਹ ਦਰਖਤ ਨਜ਼ਰ ਆਉਂਦਾ ਜਿਹੜਾ ਨਿੰਮ ਦਾ ਹੈ। ਪਰ ਇਹਦੀ ਯਾਦ ਦੇ ਵਿੱਚ ਇੱਕ ਹੋਰ ਜਿਹੜਾ ਆ ਦਰਖਤ ਜਿਹੜਾ ਉਹ ਲਾ ਦਿੱਤਾ ਗਿਆ ਸੀ, ਬੂਟਾ ਲਾਇਆ ਗਿਆ ਸੀ, ਜਿਸ ਨੂੰ ਦਾਤਣ ਸਾਹਿਬ ਦੇ ਨਾਮ ਨਾਲ ਹੀ ਜਾਣਿਆ ਜਾਂਦਾ। gurdwara ਸਾਹਿਬ ਦੇ ਬਿਲਕੁਲ ਐਂਟਰੀ ਤੇ, ਉਸ ਥਾਂ ਦੀ ਐਂਟਰੀ ਤੇ ਜਿੱਥੇ ਗੁਰੂ ਤੇਗ ਬਹਾਦਰ ਤੇ ਗੁਰੂ ਗੋਬਿੰਦ ਸਿੰਘ ਜੀ ਦਾ ਮਿਲਨ ਹੁੰਦਾ, ਉੱਥੇ ਹੀ ਬਾਹਰ ਇਹ ਮੌਜੂਦ ਹੈ। ਇੱਥੇ ਬਹੁਤ ਸਾਰੇ ਲੋਕ ਵੱਖ-ਵੱਖ ਜਿਹੜੇ ਨੇ ਉਹ ਦਰਖਤ ਜਿਹੜੇ ਇੱਥੇ ਭੇਂਟ ਕਰਦੇ ਨੇ ਤਾਂ ਕਿ ਇੱਥੇ ਲਾਏ ਜਾਣ, ਗੁਰੂ ਕਾ ਬਾਗ ਹਰਿਆ ਭਰਿਆ ਰਵੇ। ਸੋ ਇਹ ਗੁਰੂ ਕਾ ਬਾਗ ਆ ਜਿਹੜਾ ਇਸ ਸਮੇਂ ਇੱਥੇ ਨਜ਼ਰ ਆਉਂਦਾ। ਇਹ gurdwara ਸਾਹਿਬ ਦੇ ਬਾਹਰੋਂ ਉਹ ਇਤਿਹਾਸਕ ਦਰਖਤ, ਉਹ ਨਿੰਮ ਦਾ ਦਰਖਤ ਜਿਹੜਾ ਕਿ ਖੁਦ ਗੁਰੂ ਸਾਹਿਬ ਨੇ ਇੱਥੇ ਗੱਡ ਇਸ ਨੂੰ ਦਰਖਤ ਦਾ ਰੂਪ ਦਿੱਤਾ ਸੀ, ਇਸ ਦੇ ਵਿੱਚ ਆਪਣਾ ਕੜਾ ਰੱਖਿਆ ਸੀ। ਕੜਾ ਅੰਦਰ ਮੌਜੂਦ ਆ ਉਸ ਦੇ।